ਸਾਰਗ ਸੰਤ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਭ ਦੇਖੀਐ ਅਨਭੈ ਕਾ ਦਾਤਾ, ਘਟ ਘਟ ਪੂਰਨ ਹੈ ਅਲਪਾਤਾ। ਘਟ ਘਟ ਪੂਰਨ ਕਰਬ ਸਥੀਰਨ, ਜਲਦ ਰੰਗ ਜਿਉ ਰਚਨ ਕੀਆ। ਹਬ ਰਸ ਮਾਣੇ ਭੋਗ ਕਟਾਣੇ, ਆਨ ਨ ਬੀਆ ਕੋ ਥੀਆ। ਹਰ ਰੰਗੀ ਏਕ ਰੰਗੀ ਠਾਕਰ, ਸੰਤ ਸੰਗ ਪ੍ਰਭ ਜਾਤਾ। ਨਾਨਕ ਦਰਸ ਲੀਨਾ ਜਿਉ ਜਲ ਮੀਨਾ, ਸਭ ਦੇਖੈ ਅਨਭੈ ਕਾ ਦਾਤਾ। ਕੌਣ ਉਪਮਾ ਦੇਉ ਕਵਨ ਵਡਾਈ, ਪੂਰਨ ਪੂਰ ਰਹਿਓ ਸਰਬ ਠਾਈ। ਪੂਰਨ ਮਨ ਮੋਹਨ ਘਟ ਘਟ ਸੋਹਨ, ਜਬ ਖਿੰਚੈ ਤਬ ਸਾਈ। ਕਿਉ ਨਾ ਅਰਾਧੋ ਮਿਲ ਕਰ ਸਾਧੋ, ਘਰੀ ਮੋਹਤਕ ਬੇਲਾ ਆਈ। ਅਰਥ ਦਰਬ ਸਭ ਜੋ ਕਿਸ ਦੀਸੈ, ਸੰਗ ਨ ਕਸਹੂ ਜਾਈ। ਕਹੋ ਨਾਨਕ ਹਰ ਹਰ ਅਰਾਧੋ, ਕਵਨ ਉਪਮਾ ਦਿਓ ਕਵਨ ਵਡਾਈ। ਪੂਸੋ ਸੰਤ ਮੇਰੋ ਠਾਕਰ ਕੈਸਾ, ਹਿਉ ਅਰਾਪਉ ਦੇਹ ਸੰਦੇਸਾ। ਦੇਹੁ ਸੰਦੇਸਾ ਪ੍ਰਭ ਜੀਉ ਕੈਸਾ, ਕਹੈ ਮੋਹਨ ਪਰਵੇਸਾ। ਅੰਗ ਅੰਗ ਸੁਖਦਾਈ ਪੂਰਨ ਬ੍ਰਹਮਾਈ, ਥਾਨ ਥਨੰਤਰ ਦੇਸਾ। ਬੰਧਨ ਤੇ ਮੁਕਤਾ ਘਟ ਘਟ ਜੁਗਤਾ, ਕਹਿ ਨਾ ਸਕੋ ਹਰ ਜੈਸਾ। ਦੇਖ ਚਰਿਤ ਨਾਨਕ ਮਨ ਮੋਹਿਓ, ਪੂਛੈ ਦੀਨ ਮੇਰੋ ਠਾਕਰ ਕੈਸਾ। ਕਰ ਕਿਰਪਾ ਆਪਣੇ ਪੈ ਆਇਆ, ਧੰਨ ਸੋ ਹਿਰਦਾ ਜਿਹ ਚਰਨ ਵਸਾਇਆ। ਚਰਨ ਵਸਾਇਆ ਸੰਤ ਸੰਗਾਇਆ, ਅਗਿਆਨ ਅੰਧੇਰ ਗਵਾਇਆ। ਭਇਆ ਪ੍ਰਗਾਸ ਹਿਰਦੈ ਉਲਾਸ, ਪਰਬ ਲੋੜੀ ਦਾ ਪਾਇਆ। ਦੁਖ ਨਾਠਾ ਸੁਖ ਘਰ ਮੈਂ ਬੂਠਾ, ਮਹਾ ਆਨੰਦ ਸਹਿ ਜਾਇਆ। ਕਹੋ ਨਾਨਕ ਮੈਂ ਪੂਰਾ ਪਾਇਆ, ਕਰ ਕਿਰਪਾ ਆਪਣੇ ਪਹਿ ਆਇਆ। ਸਾਰੰਗ ਕੀ ਬਾਰ ਮਹੱਲਾ ਚੌਥਾ। ਰਾਏ ਮਹਿਮੇ ਹਸਨੇ ਕੀ ਧੁਨ। ਇਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਦੂਜਾ। ਗੁਰ ਕੁੰਜੀ ਪਾਹੂ ਨਿਬਲ ਮਨ ਕੋਠਾ ਤਨ ਸਤ। ਨਾਨਕ ਗੁਰ ਬਿਨ ਮਨ ਕਾ ਤਾਕ ਨ ਉਗੜੈ, ਅਵਰ ਨ ਕੁੰਜੀ ਹੱਥ। ਮਹੱਲਾ ਪਹਿਲਾ। ਨਾ ਭੀਜੈ ਰਾਗੀ ਨਾਦੀ ਵੇਦ, ਨਾ ਭੀਜੈ ਸੁਰਤੀ ਗਿਆਨੀ ਜੋਗ। ਨਾ ਭੀਜੈ ਸੋਗੀ ਕੀਤੈ ਰੋਜ, ਨਾ ਭੀਜੈ ਰੂਪੀ ਮਾਲੀ ਰੰਗ। ਨਾ ਭੀਜੈ ਤੀਰਥ ਭਵਿਆ ਨੰਗ। ਨਾ ਭੀਜੈ ਦਾਤੀ ਕੀਤੈ ਪੁੰਨ, ਨਾ ਭੀਜੈ ਬਾਹਰ ਬੈਠਿਆ ਸੁੰਨ। ਨਾ ਭੀਜੈ ਭੇੜ ਮਰੈ ਭਿੜ ਸੂਰ, ਨਾ ਭੀਜੈ ਕੇਤੇ ਹੋਵੈ ਧੂੜ। ਲੇਖਾ ਲਿਖੀਐ ਮਨ ਕੈ ਭਾਏ, ਨਾਨਕ ਭੀਜੈ ਸਾਚੈ ਨਾਏ। ਮਹੱਲਾ ਪਹਿਲਾ। ਨਭ ਸੇ ਖਟ ਕਾ ਕਰੇ ਵਿਚਾਰ, ਨਿਸ ਦਿਨ ਉਚਰੈ ਭਾਰ ਅਠਾਰ। ਤਿਨ ਭੀ ਅੰਤ ਨਾ ਪਾਇਆ ਤੋਹੇ, ਨਾਮ ਵਿਹੂਣ ਮੁਕਤ ਕਿਉ ਹੋਏ। ਨਾਭ ਬਸਤ ਬਰਮਾ ਅੰਤ ਨਾ ਜਾਣਿਆ, ਗੁਰਮੁਖ ਨਾਨਕ ਨਾਮ ਪਛਾਣਿਆ। ਪੌੜੀ। ਆਪੇ ਆਪ ਨਿਰੰਜਣਾ ਜਿਨ ਆਪ ਉਪਾਇਆ, ਆਪੇ ਖੇਲ ਰਚਾਇਨ ਸਭ ਜਗਤ ਸਬਾਇਆ। ਤ੍ਰੈ ਗੁਣ ਆਪ ਸਿਰਜਿਅਨ ਮਾਇਆ ਮੋਹ ਵਧਾਇਆ, ਗੁਰ ਪ੍ਰਸਾਦੀ ਉਬਰੇ ਜਿਨ ਭਾਣਾ ਪਾਇਆ। ਨਾਨਕ ਸੱਚ ਵਰਤਦਾ ਸਭ ਸੱਚ ਸਮਾਇਆ। ਸ਼ਲੋਕ ਮਹੱਲਾ ਦੂਜਾ।
ਆਪ ਉਪਾਏ ਨਾਨਕਾ ਆਪੇ ਰਖੈ ਵੇਕ, ਮੰਦਾ ਕਿਸਨੋ ਆਖੀਐ ਜਾਂ ਸਭਨਾ ਸਾਹਿਬ ਏਕ। ਸਭਨਾ ਸਾਹਿਬ ਏਕ ਹੈ ਵੇਖੈ ਧੰਦੈ ਲਾਏ, ਕਿਸੈ ਥੋੜਾ ਕਿਸੈ ਅਗਲਾ ਖਾਲੀ ਕੋਈ ਨਾਹੀ। ਆਵਹਿ ਨੰਗੇ ਜਾਹੇ ਨੰਗੇ ਵਿੱਚੇ ਕਰੈ ਬਥਾਰ, ਨਾਨਕ ਹੁਕਮ ਨਾ ਜਾਣੀਐ ਅੱਗੈ ਕਾਈ ਕਾਰ। ਮਹੱਲਾ ਪਹਿਲਾ। ਜਿਨਸ ਥਾਪ ਜੀਆਂ ਕੋ ਭੇਜੈ, ਜਿਨਸ ਥਾਪ ਲੈ ਜਾਵੈ। ਆਪੇ ਥਾਪੋ ਥਾਪੈ ਆਪੇ ਏਤੇ ਵੇਸ ਕਰਾਵੈ। ਜੇਤੇ ਜੀ ਫਿਰੈ ਔ ਧੂਤੀ ਆਪੇ ਭਿਖਿਆ ਪਾਵੈ। ਲੇਖਾ ਬੋਲਣ ਲੇਖਾ ਚੱਲਣ ਕਾਇਤ ਕੀਚੈ ਦਾਵੇ। ਮੂਲ ਮਤ ਪਰਵਾਣਾ ਇਹੋ ਨਾਨਕ ਆਖ ਸੁਣਾਏ। ਕਰਨੀ ਉੱਪਰ ਹੋਏ ਤਪਾਵਸ ਜੇ ਕੋ ਕਹੈ ਕਹਾਏ। ਪੌੜੀ। ਗੁਰਮੁਖ ਚਲਤ ਰਚਾਇਓਨ ਗੁਣ ਪ੍ਰਗਟੀ ਆਇਆ। ਗੁਰਬਾਣੀ ਸਦ ਉਚਰੈ ਹਰ ਮਨ ਵਸਾਇਆ। ਸਖਤ ਗਈ ਭਰਮ ਕਟਿਆ ਸਿਵ ਜੋਤ ਜਗਾਇਆ। ਜਿਨ ਕੈ ਪੋਤੈ ਪੁੰਨ ਹੈ ਗੁਰ ਪੁਰਖ ਮਿਲਾਇਆ। ਨਾਨਕ ਸਹਿਜੇ ਮਿਲ ਰਹੇ ਹਰ ਨਾਮ ਸਮਾਇਆ। ਸਲੋਕ ਮਹੱਲਾ ਦੂਜਾ। ਸਾਹ ਚੱਲੇ ਵਣਜਾਰਿਆ ਲਿਖਿਆ ਦੇਵੈ ਨਾਲ। ਲਿਖੇ ਉੱਪਰ ਹੁਕਮ ਹੋਏ ਲਈਐ ਬਸਤ ਸਮਾਲ। ਬਸਤ ਲਈ ਵਣਜਾਰਈ ਬਖਰ ਬੱਧਾ ਪਾਏ। ਕੇਈ ਲਾਹਾ ਲੈ ਚੱਲੇ ਇਕ ਚੱਲੇ ਮੂਲ ਗਵਾਏ। ਥੋੜਾ ਕਿਨੇ ਨਾ ਮੰਗਿਓ ਕਿਸ ਕਹੀਐ ਸਾਬਾਸ। ਨਦਰ ਤਿਨਾ ਕਉ ਨਾਨਕਾ ਜੇ ਸਾਬਤ ਲਾਏ ਰਾਸ। ਮਹੱਲਾ ਪਹਿਲਾ। ਜੁੜ ਜੁੜ ਵਿਛੜੇ ਵਿਛੜ ਜੁੜੇ, ਜੀਵ ਜੀਵ ਮੋਏ ਮੋਏ ਜੀਵੇ। ਕੇਤਿਆਂ ਕੇ ਬਾਪ ਕੇਤਿਆਂ ਕੇ ਬੇਟੇ ਕੇਤੇ ਗੁਰ ਚੇਲੇ ਹੁਏ। ਆਗੈ ਪਾਸੈ ਗਣਤ ਨ ਆਵੈ ਕਿਆ ਜਾਤੀ ਕਿਆ ਹੁਣ ਹੁਏ। ਸਭ ਕਰਣਾ ਕਿਰਤ ਕਰ ਲਿਖੀਆ ਕਰ ਕਰ ਕਰਤਾ ਕਰੇ ਕਰੇ। ਮਨਮੁਖ ਮਰੀਐ ਗੁਰਮੁਖ ਤਰੀਐ ਨਾਨਕ ਨਦਰੀ ਨਦਰ ਕਰੇ। ਪੌੜੀ। ਮਨਮੁਖ ਦੂਜਾ ਭਰਮ ਹੈ ਦੂਜੈ ਲੋਭਾਇਆ। ਕੂੜ ਕਪਟ ਕਮਾਮਦੇ ਕੂੜੋਂ ਆਲਾਇਆ। ਪੁੱਤਰ ਕਲਤਰ ਮੋਹ ਹੇਤ ਹੈ ਸਭ ਦੁੱਖ ਸਬਾਇਆ। ਜਮਦਰ ਬੱਧੇ ਮਾਰੀਐ ਭਰਮ ਹੈ ਭਰਮਾਇਆ। ਮਨਮੁਖ ਜਨਮ ਗਵਾਇਆ ਨਾਨਕ ਹਰ ਪਾਇਆ। ਸ਼ਲੋਕ ਮਹੱਲਾ ਦੂਜਾ। ਜਿਨ ਵਡਿਆਈ ਤੇਰੇ ਨਾਮ ਕੀ ਤੇ ਰਤੇ ਮਨ ਮਾਹੇ। ਨਾਨਕ ਅੰਮ੍ਰਿਤ ਏਕ ਹੈ ਦੂਜਾ ਅੰਮ੍ਰਿਤ ਨਾਹੇ। ਨਾਨਕ ਅੰਮ੍ਰਿਤ ਮਨ ਹੈ ਮਹਿ ਪਾਈਐ ਗੁਰ ਪ੍ਰਸਾਦ। ਤਿਨੀ ਪੀਤਾ ਰੰਗ ਸਿਉ ਜਿਨ ਕੋ ਲਿਖਿਆ ਆਦ। ਮਹੱਲਾ ਦੂਜਾ। ਕੀਤਾ ਕਿਆ ਸਲਾਹੀਐ ਕਰੇ ਸੋਏ ਸਲਾਹੈ। ਨਾਨਕ ਏਕੀ ਬਹਾਰਾ ਦੂਜਾ ਦਾਤਾ ਨਾਹੀ। ਕਰਤਾ ਸੋ ਸਲਾਹੀਐ ਜਿਨ ਕੀਤਾ ਆਕਾਰ। ਦਾਤਾ ਸੋ ਸਲਾਹੀਐ ਜੇ ਸਭ ਸਹਿ ਦੇ ਆਧਾਰ। ਨਾਨਕ ਆਪ ਸਦੀਵ ਹੈ ਪੂਰਾ ਜਿਸ ਭੰਡਾਰ। ਵੱਡਾ ਕਰ ਸਲਾਹੀਐ ਅੰਤ ਨ ਪਾਰਾਵਾਰ। ਪੌੜੀ।
ਹਰ ਕਾ ਨਾਮ ਨਿਧਾਨ ਹੈ ਸੇਵਿਆ ਸੁਖ ਪਾਈ। ਨਾਮ ਨਿਰੰਜਨ ਉਚਰਾਂ ਪਤ ਸਿਉ ਕਰ ਜਾਈ। ਗੁਰਮੁਖ ਬਾਣੀ ਨਾਮ ਹੈ ਨਾਮ ਹਿਰਦੈ ਬਸਾਈ। ਮਤ ਪੰਖੇਰੂ ਬਸ ਹੋਏ ਸਤਿਗੁਰੂ ਧਿਆਈ। ਨਾਨਕ ਆਪ ਦਿਆਲ ਹੋਏ ਨਾਮੇ ਲਿਵ ਲਾਈ। ਸ਼ਲੋਕ ਮਹੱਲਾ ਦੂਜਾ। ਤਿਸ ਸਿਉ ਕੈਸਾ ਬੋਲਣਾ ਜੇ ਆਪੇ ਜਾਣੈ ਜਾਣ। ਚੀਰੀ ਜਾ ਕੀ ਨਾ ਫਿਰੈ ਸਾਹਿਬ ਸੋ ਪਰਵਾਣ। ਚੀਰੀ ਜਿਸ ਕੀ ਚੱਲਣਾ ਮੀਰ ਮਲਕ ਸਲਾਰ। ਜੋ ਤਿਸ ਭਾਵੈ ਨਾਨਕਾ ਸਾਈ ਭਲੀ ਕਾਰ। ਜਿਨਾ ਚੀਰੀ ਚੱਲਣਾ ਹੱਥ ਤਿਨਾ ਕਿਸ ਨਾਹੇ। ਸਾਹਿਬ ਕਾ ਫਰਮਾਨ ਹੋਏ ਉਠੀ ਕਰ ਲੈ ਪਾਹੇ। ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੇ। ਘੱਲੇ ਆਵੈ ਨਾਨਕਾ ਸੱਦੇ ਉਠੀ ਜਾਹੇ। ਮਹੱਲਾ ਦੂਜਾ। ਸਿਫਤ ਜਿਨਾ ਕੋ ਬਖਸ਼ੀਐ ਸੇਈ ਪੋਤੇਦਾਰ। ਕੁੰਜੀ ਜਿਨ ਕੋ ਦਿੱਤੀਆਂ ਤਿਨਾ ਮਿਲੇ ਭੰਡਾਰ। ਜਹ ਭੰਡਾਰੀ ਹੂੰ ਗੁਣ ਨਿਕਲੈ ਤੇ ਕੀਹਾ ਪਰਵਾਣ। ਨਦਰ ਤਿਨਾ ਕਉ ਨਾਨਕਾ ਨਾਮ ਜਿਨਾ ਨੀਸਾਣ। ਪੌੜੀ। ਨਾਮ ਨਿਰੰਜਨ ਨਿਰਮਲਾ ਸੁਣਿਐ ਸੁਖ ਹੋਈ। ਸੁਣ ਸੁਣ ਮਨ ਬਸਾਈਐ ਬੂਝੈ ਜਨ ਕੋਈ। ਬਹਿੰਦਿਆਂ ਉੱਠਦਿਆਂ ਨਾ ਵਿਸਰੈ ਸਾਚਾ ਸੱਚ ਸੋਈ। ਭਗਤਾਂ ਕਉ ਨਾਮ ਆਧਾਰ ਹੈ ਨਾਮੇ ਸੁਖ ਹੋਈ। ਨਾਨਕ ਮਨ ਤਨ ਰਵ ਰਹਿਆ ਗੁਰਮੁਖ ਹਰ ਸੋਈ। ਸ਼ਲੋਕ ਮਹੱਲਾ ਪਹਿਲਾ। ਨਾਨਕ ਤੁਲਿਆ ਤੋਲ ਜੇ ਜੀਉ ਪਿਛੈ ਪਾਈਐ। ਇਕਸ ਨਾ ਪੁੱਜੈ ਬੋਲ ਜੇ ਪੂਰੇ ਪੂਰਾ ਕਰ ਮਿਲੈ। ਵੱਡਾ ਆਖਣ ਭਾਰਾ ਤੋਲ ਹੋਰ ਹੌਲੀ ਮਤੀ ਹੌਲੇ ਬੋਲ। ਧਰਤੀ ਪਾਣੀ ਪਰਬਤ ਭਾਰ ਕਿਉ ਕੰਡਾ ਤੋਲੈ ਸੁਨਿਆਰ। ਤੋਲਾ ਮਾਸਾ ਰਤਕ ਪਾਏ ਨਾਨਕ ਪੁੱਸਿਆਂ ਦੇ ਪੁਜਾਏ। ਮੂਰਖ ਅੰਧਿਆਂ ਅੰਧੀ ਧਾਤ ਕਹਿ ਕਹਿ ਕਹਿਣ ਕਹਾਇਨ ਆਪ। ਮਹੱਲਾ ਪਹਿਲਾ। ਆਖਣ ਔਖਾ ਸੁਣਨ ਔਖਾ ਆਖ ਨਾ ਜਾਪੀ ਆਖ। ਇਕ ਆਖ ਆਖੈ ਸ਼ਬਦ ਭਾਖੈ ਅਰਧ ਉਰਧ ਦਿਨ ਰਾਤ। ਜੇ ਕੋ ਹੋਏ ਤਾਂ ਕਿਹ ਦਿਸੈ ਜਾਪੈ ਰੂਪ ਨਾ ਜਾਤ। ਸਭ ਕਾਰਨ ਕਰਤਾ ਕਰੇ ਘਟ ਔਘਟ ਘਟ ਥਾਪ। ਆਖਣ ਔਖਾ ਨਾਨਕਾ ਆਖ ਨਾ ਜਾਪੈ ਆਖ। ਪੌੜੀ। ਨਾਇ ਸੁਣੀਐ ਮਨ ਰਹਿਸੀਐ ਨਾਮੇ ਸਾਂਤ ਆਈ। ਨਾਇ ਸੁਣਿਐ ਮਨ ਤ੍ਰਿਪਤੀਐ ਸਭ ਦੁੱਖ ਗਵਾਈ। ਨਾਇ ਸੁਣਿਐ ਨਉ ਊਪਜੈ ਨਾਮੇ ਵਡਿਆਈ। ਨਾਮੇ ਹੀ ਸਭ ਜਾਤ ਪਤ ਨਾਮੇ ਗਤ ਪਾਈ। ਗੁਰਮੁਖ ਨਾਮ ਧਿਆਈਐ ਨਾਨਕ ਲਿਵ ਲਾਈ। ਸ਼ਲੋਕ ਮਹੱਲਾ ਪਹਿਲਾ। ਜੂਠ ਨਾ ਰਾਗੀ ਜੂਠ ਨਾ ਬੇਦੀ। ਜੂਠ ਨਾ ਚੰਦ ਸੂਰਜ ਕੀ ਭੇਦੀ। ਜੂਠ ਨਾ ਅੰਨੀ ਜੂਠ ਨਾ ਨਾਈ। ਜੂਠ ਨਾ ਮੀਂਹ ਵਰਿਆ ਸਭ ਥਾਈ। ਜੂਠ ਨਾ ਧਰਤੀ ਜੂਠ ਨਾ ਪਾਣੀ। ਜੂਠ ਨਾ ਪੌਣੇ ਮਾਹਿ ਸਮਾਣੀ। ਨਾਨਕ ਨਿਗੁਰਿਆਂ ਗੁਣ ਨਾਹੀ ਕੋਏ। ਮੂੰਹ ਫੇਰਿਆ ਮੂੰਹ ਜੂਠਾ ਹੋਏ। ਮਹੱਲਾ ਪਹਿਲਾ। ਨਾਨਕ ਚੁੱਲੀਆਂ ਸੁੱਚੀਆਂ ਜੇ ਭਰ ਜਾਣੈ ਕੋਏ। ਸੁਰਤੇ ਚੁੱਲੀ ਗਿਆਨ ਕੀ ਜੋਗੀ ਕਾ ਜਤ ਹੋਏ। ਬ੍ਰਾਹਮਣ ਚੁਲੀ ਸੰਤੋਖ ਕੀ ਗਿਰਹੀ ਕਾ ਸਤ ਦਾਨ।
ਰਾਜੇ ਚੁਲੀ ਨਿਆਬ ਕੀ ਪੜਿਆ ਸੱਚ ਧਿਆਨ। ਪਾਣੀ ਚਿਤ ਨਾ ਧੋਪਈ ਮੁਖ ਪੀਤੈ ਤਿਖ ਜਾਏ। ਪਾਣੀ ਪਿਤਾ ਜਗਤ ਕਾ ਫਿਰ ਪਾਣੀ ਸਭ ਖਾਏ। ਪੌੜੀ। ਨਾਇ ਸੁਣਿਆ ਸਭ ਸਿੱਧ ਹੈ ਰਿੱਧ ਪਿਛੈ ਆਵੈ। ਨਾਇ ਸੁਣਿਆ ਨਉ ਨਿਧ ਮਿਲੈ ਮਨ ਚਿੰਦਿਆ ਪਾਵੈ। ਨਾਇ ਸੁਣਿਆ ਸੰਤੋਖ ਹੋਏ ਕਬਲਾ ਚਰਨ ਧਿਆਵੈ। ਨਾਇ ਸੁਣਿਆ ਸਹਿਜ ਉਪਜੈ ਸਹਿਜੇ ਸੁਖ ਪਾਵੈ। ਗੁਰਮਤਿ ਨਉ ਪਾਈਐ ਨਾਨਕ ਗੁਣ ਗਾਵੈ। ਸ਼ਲੋਕ ਮਹੱਲਾ ਪਹਿਲਾ। ਦੁਖ ਵਿੱਚ ਜੰਮਣ ਦੁਖ ਮਰਨ ਦੁਖ ਵਰਤਣ ਸੰਸਾਰ। ਦੁਖ ਦੁਖ ਅੱਗੈ ਆਖੀਐ ਪੜ ਪੜ ਕਰੈ ਪੁਕਾਰ। ਦੁਖ ਕੀਆਂ ਪੰਡਾਂ ਖੁੱਲੀਆਂ ਸੁਖ ਨਾ ਨਿਕਲਿਓ ਕੋਏ। ਦੁਖ ਵਿੱਚ ਜੀਉ ਜਲਾਇਆ ਦੁਖੀਆ ਚੱਲਿਆ ਰੋਏ। ਨਾਨਕ ਸਿਫਤੀ ਰਤਿਆ ਮਨ ਤਨ ਹਰਿਆ ਹੋਏ। ਦੁਖ ਕੀਆਂ ਅੱਗੀ ਮਾਰੀਐ ਭੀ ਦੁਖ ਦਾਰੂ ਹੋਏ। ਮਹੱਲਾ ਪਹਿਲਾ। ਨਾਨਕ ਦੁਨੀਆ ਭਸ ਰੰਗ ਪਸੂ ਹੂੰ ਭਸ ਖੇਹ। ਭਸੋ ਭਸ ਕਮਾਵਣੀ ਭੀ ਭਸ ਭਰੀਐ ਦੇਹ। ਜਾ ਜੀਉ ਵਿੱਚੋਂ ਕੱਢੀਐ ਪਸ਼ੂ ਭਰਿਆ ਜਾਏ। ਅੱਗੇ ਲੇਖਾ ਮੰਗਿਆ ਹੋਰ ਦਸੂਣੀ ਪਾਏ। ਪੌੜੀ। ਨਾਇ ਸੁਣਿਆ ਸੁਚ ਸੰਜਮੋ ਜਮ ਨੇੜ ਨ ਆਵੈ। ਨਾਇ ਸੁਣਿਆ ਘਟ ਚਾਨਣਾ ਆ ਨੇਰ ਗਵਾਵੈ। ਨਾਇ ਸੁਣਿਆ ਆਪ ਬੁੱਝੀਐ ਲਾਹਾ ਨਉ ਪਾਵੈ। ਨਾਇ ਸੁਣਿਆ ਪਾਪ ਕਟਿਐ ਨਿਰਮਲ ਸੱਚ ਪਾਵੈ। ਨਾਨਕ ਨਾਇ ਸੁਣਿਐ ਮੁਖ ਉਜਲੇ ਨਉ ਗੁਰਮੁਖ ਧਿਆਵੈ। ਸ਼ਲੋਕ ਮਹੱਲਾ ਪਹਿਲਾ। ਘਰ ਨਰੈਣ ਸਭਾ ਨਾਲ ਪੂਜ ਕਰੇ ਰਖੈ ਨਾ ਵਾਲ। ਕੁੰਗੂ ਚੰਨਣ ਫੁੱਲ ਚੜਾਏ ਪੈਰੀਂ ਪੈ ਪੈ ਬਹੁਤ ਬਨਾਏ। ਮਾਣੂਆਂ ਮੰਗ ਮੰਗ ਪਹਿਨੇ ਖਾਏ ਅੰਧੀ ਕੰਮੀ ਅੰਧ ਸਜਾਏ। ਭੁੱਖਿਆਂ ਦੇ ਨਾ ਮਰਦਿਆਂ ਰੱਖੈ ਅੰਧਾ ਝਗੜਾ ਅੰਧੀ ਸੱਥੈ। ਮਹੱਲਾ ਪਹਿਲਾ। ਸਭੇ ਸੁਰਤੀ ਜੋਗ ਸਭ ਸਭੇ ਵੇਦ ਪੁਰਾਣ। ਸਭੇ ਕਰਣੇ ਤਪ ਸਭ ਸਭੇ ਗੀਤ ਗਿਆਨ। ਸਭੇ ਬੁੱਧੀ ਸੁਧ ਸਭ ਸਭ ਤੀਰਥ ਸਭ ਥਾਨ। ਸਭ ਪਾਤਸ਼ਾਹੀਆਂ ਅਮਰ ਸਭ ਸਭ ਖੁਸ਼ੀਆਂ ਸਭ ਖਾਨ। ਸਭੇ ਮਾਨਸ ਦੇਵ ਸਭ ਸਭੇ ਜੋਗ ਧਿਆਨ। ਸਭੇ ਪੁਰੀਆਂ ਖੰਡ ਸਭ ਸਭੇ ਜੀ ਜਹਾਨ। ਹੁਕਮ ਚਲਾਏ ਆਪਣਾ ਕਰਮੀ ਬਹਿ ਕਲਾਮ। ਨਾਨਕ ਸੱਚਾ ਸੱਚ ਨਾਏ ਸੱਚ ਸਭਾ ਦੀਵਾਨ। ਪੌੜੀ। ਨਾਇ ਮੰਨੀਐ ਸੁਖ ਊਪਜੈ ਨਾਮੇ ਗਤ ਹੋਈ। ਨਾਇ ਮੰਨੀਐ ਪਤ ਪਾਈਐ ਹਿਰਦੈ ਹਰ ਸੋਈ। ਨਾਇ ਮੰਨੀਐ ਭਵਜਲ ਲੰਘੀਐ ਫਿਰ ਬਿਘਨ ਨ ਹੋਈ। ਨਾਇ ਮੰਨੀਐ ਪੰਥ ਪ੍ਰਗਟਾ ਨਾਮੇ ਸਭ ਲੋਈ। ਨਾਨਕ ਸਤਿਗੁਰ ਮਿਲਿਐ ਨਉ ਮੰਨੀਐ ਜਿਨ ਦੇਵੈ ਸੋਈ। ਸ਼ਲੋਕ ਮਹੱਲਾ ਪਹਿਲਾ। ਪੁਰੀਆਂ ਖੰਡਾਂ ਸਿਰ ਕਰੇ ਇਕ ਪੈਰ ਧਿਆਏ। ਪੌਣ ਮਾਰ ਮਨ ਜਪ ਕਰੇ ਸਿਰ ਮੁੰਡੀ ਤਲਾ ਦੇ।
ਕਿਸ ਉਪਰ ਉਹ ਟਿਕ ਟਿਕੈ ਕਿਸਨੋ ਜੋਰ ਕਰੇ। ਕਿਸਨੋ ਕਹੀਐ ਨਾਨਕਾ ਕਿਸਨੋ ਕਰਤਾ ਦੇ। ਹੁਕਮ ਰਹਾਏ ਆਪਣੇ ਮੂਰਖ ਆਪ ਗਣੇ। ਮਹੱਲਾ ਪਹਿਲਾ। ਹੈ ਹੈ ਆਖਾਂ ਕੋਟ ਕੋਟ ਕੋਟੀ ਹੂੰ ਕੋਟ ਕੋਟ। ਆਖੂੰ ਆਖਾਂ ਸਦਾ ਸਦਾ ਕਹਿਣ ਨਾ ਆਵੈ ਤੋਟ। ਨਾ ਹਉ ਥੱਕਾ ਨਾ ਠਾਕੀਆਂ ਏਵਡ ਰਖੈ ਜੋਤ। ਨਾਨਕ ਚਸਿਐ ਚੁਖ ਬਿੰਦ ਉਪਰ ਆਖਣ ਦੋਸ। ਪਉੜੀ। ਨਾਇ ਮੰਨਿਐ ਕੁਲ ਉਦਰੈ ਸਭ ਕੁਟੰਬ ਸਬਾਇਆ। ਨਾਇ ਮੰਨਿਆ ਸੰਗਤ ਉਦਰੈ ਜਿਨ ਹਿਰਦੈ ਵਸਾਇਆ। ਨਾਇ ਮੰਨਿਆ ਸੁਣ ਉਦਰੇ ਜਿਨ ਰਸਨ ਰਸਾਇਆ। ਨਾਇ ਮੰਨਿਆ ਦੁਖ ਭੁਖ ਗਈ ਜਿਨ ਨਾਮ ਚਿਤ ਲਾਇਆ। ਨਾਨਕ ਨਾਮ ਤਿਨੀ ਸਲਾਹਿਆ ਜਿਨ ਗੁਰੂ ਮਿਲਾਇਆ। ਸ਼ਲੋਕ ਮਹੱਲਾ ਪਹਿਲਾ। ਸਭੇ ਰਾਤੀ ਸਭ ਦੇਹ ਸਭ ਥਿਤੀ ਸਭ ਬਾਰ। ਸਭੇ ਰੁੱਤੀ ਮਾਹਿ ਸਭ ਸਭ ਧਰਤੀ ਸਭ ਭਾਰ। ਸਭੇ ਪਾਣੀ ਪਉਣ ਸਭ ਸਭ ਅਗਨੀ ਪਾਤਾਲ। ਸਭੇ ਪੁਰੀਆਂ ਖੰਡ ਸਭ ਸਭ ਲੋ ਲੋ ਆਕਾਰ। ਹੁਕਮ ਨ ਜਾਪੀ ਕੇਤੜਾ ਕਹਿ ਨਾ ਸਕੀਜੈ ਕਾਰ। ਆਖੈ ਥਕੈ ਆਖ ਆਖ ਕਰ ਸਿਫਤੀ ਵਿਚਾਰ। ਤ੍ਰਿਣ ਨਾ ਪਾਇਓ ਬਹੁਪੜੀ ਨਾਨਕ ਕਹੈ ਗਵਾਰ। ਮਹੱਲਾ ਪਹਿਲਾ। ਅੱਖੀਂ ਪਰਣਾ ਜੇ ਫਿਰਾਂ ਦੇਖਾਂ ਸਭ ਆਕਾਰ। ਪੁੱਛਾਂ ਗਿਆਨੀ ਪੰਡਤਾਂ ਪੁੱਛਾਂ ਵੇਦ ਵਿਚਾਰ। ਪੁੱਛਾਂ ਦੇਵਾਂ ਮਾਨਸਾਂ ਜੋਧ ਕਰੈ ਅਵਤਾਰ। ਸਿੱਧ ਸਮਾਧੀ ਸਭ ਸੁਣੀ ਜਾਏ ਦੇਖਾਂ ਦਰਬਾਰ। ਅੱਗੈ ਸੱਚਾ ਸੱਚ ਨਾਏ ਨਿਰਭਉ ਭੈ ਬਿਨਸਾਰ। ਹੋਰ ਕੱਚੀ ਮੱਤੀ ਕੱਚ ਪਿਚ ਅੰਧਿਆਂ ਅੰਧ ਵਿਚਾਰ। ਨਾਨਕ ਕਰਮੀ ਬੰਦਗੀ ਨਦਰ ਲੰਘਾਏ ਪਾਰ। ਪਉੜੀ। ਨਾਇ ਮੰਨਿਆ ਦੁਰਮਤ ਗਈ ਮਤ ਪ੍ਰਗਟੀ ਆਇਆ। ਨਉ ਮੰਨਿਆ ਹਉਮੈ ਗਈ ਸਭ ਰੋਗ ਗਵਾਇਆ। ਨਾਇ ਮੰਨਿਆ ਨਾਮ ਊਪਜੈ ਸਹਿਜੇ ਸੁਖ ਪਾਇਆ। ਨਾਇ ਮੰਨਿਆ ਸਾਤ ਊਪਜੈ ਹਰ ਮਨ ਵਸਾਇਆ। ਨਾਨਕ ਨਾਮ ਰਤਨ ਹੈ ਗੁਰਮੁਖ ਹਰ ਧਿਆਇਆ।